ਕੋਈ ਨਹੀਂ ਮੰਮੀ ਮੈਂ ਬੇਇੱਜ਼ਤ ਕਰਨਾ ਕਿਤੇ ਨਹੀਂ ਮਹਾਰਾਜ ਨੇ ਚਾਰ-ਚਾਰ ਵਾਰਿਆ ਤੂੰ ਇੱਕ ਵਾਰ ਦੀ ਹੀ ਵੇਖੀ ਹੋ ਜੂ ਨਹੀਂ ਮੈਂ ਕੁਝ ਨਹੀਂ ਸਹੀ ਕਰਦਾ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਮੈਂ ਕਰਦਾ ਖੜੇ ਨਹੀਂ ਕੋਈ ਕਿਤੇ ਮੈਂ ਤੇਰੇ ਤੋਂ ਇਸੇ ਦਾ ਅੰਦਰ ਕਿੱਥੇ ਦੇਖਣੇ ਕੀ ਮੈਂ ਚੱਕ ਸਕਦੀ ਮੰਨਿਆ ਮੰਮੀ ਗਲਤੀ ਹੋ ਗਈ ਚਲ ਹੁਣ ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ ਮੰਨਿਆ ਗਲਤੀ ਹੋ ਗਈ ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ ਸੰਗਤ ਅੱਗੇ ਹਣਾ ਤੂੰ ਮੰਗ ਲੀਆਂ ਹੁਣ ਕਰਨਾ ਕੀ ਆ ਮੈਨੂੰ ਕੋਈ ਡਰ ਪਿਆ ਤਾਂ ਦੇਖ ਮਮੀ ਤੈਨੂੰ ਪਹਿਲਾਂ ਨਿੱਕੇ ਹੁੰਦੇ ਤੇ ਗੁਰੂ ਘਰ ਰਿਆ ਨਾ ਮਹਾਰਾਜ ਦੀ ਸੰਥਿਆ ਲਈਆ ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈਆ ਤਿੰਨ ਸਾਲ ਸੇਵਾ ਕਰਦਾ ਰਿਆ ਸਾਰੀ ਜ਼ਿੰਦਗੀ ਜਦ ਤੱਕ ਕੈਨੇਡਾ ਆਇਆ ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆ ਲਾ ਲਿਓ ਜਾਂ ਲੋਕਾਂ ਤੇ ਹੀ ਲਾਇਆ ਤੈਨੂੰ ਇਹ ਵੀ ਚੇਤਾ ਹੋਊਗਾ ਕਿ ਰਾਂ ਤੇਰੇ ਗਲ ਚੋਂ ਲਾ ਕੇ ਕੰਨਾਂ ਚੋਂ ਲਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ ਸਭ ਸਾਰੀ ਸਾਹੀ ਹੋ ਗਈਆਂ ਫਿਰ ਬਹੁਤ ਬੱਤੇ ਨਾ ਜੱਟੇ ਬਣ ਕੇ ਖੱਟੇ ਤੇ ਮੇਰੇ ਘਰ ਆਂਦੀ ਆਂ ਤੁਸੀਂ ਤੇਰੀ ਮੱਤ ਅੱਤਾਂ ਪਰ ਮਮੀ ਮੰਨਿਆ ਵੀ ਚਲੋ ਗਲਤੀ ਹੋ ਗਈ ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ ਪੀਪਾ ਜੀ ਮਨਪ੍ਰੀਤ ਵੀ ਤੇਰੀ ਆ ਸਜ਼ਾ ਹਨਾ ਮੈਂ ਸਿਰ ਮੱਥੇ ਲਾਉਂਗਾ ਮੈਂ ਲੀਕਾਂ ਘੜ ਦੂੰ ਇੱਥੇ ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ ਪਰ ਇਹ ਥੋੜਨਾ ਮੈਂ ਵੀ ਸਿੱਖ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰਲੀ ਕਾਂਕੜ ਵਾਉਣ ਤੇ ਪੈਰੀ ਹੱਥ ਲਵਾਉਣ ਤੇ ਚਕਾਉਣ ਬੋਡਾਉਣ ਕਰਨ ਮੇਰੇ ਟੱਬਰ ਨੂੰ ਉਹਦਾ ਕੁਟਾ ਟਕਰਾਨੂ ਉਹਦਾ ਮੈਂ ਜਿੱਤਾਂ ਉਹਦਾ ਬੰਦੇ ਸਿੱਖ ਕਰਦਾ ਤੇ ਦਾ ਮੇਰੀ ਫੋਲੋਵਰਾਂ ਦਾ ਬਹੁਤ ਸੋਚੀ ਮਾਫੀ ਜਿੱਦਣ ਮੈਂ ਵੀ ਸਿੱਖ ਹਾਂ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰ ਲੀ ਕਾਂਕੜ ਵਾਉਣ ਤੇ ਪੈਰੀ ਹੱਥ ਲਵਾਉਣ ਤੇ ਚਕਾਉਣ ਬੋਡਾਉਣ ਕਰਨ ਮੇਰੇ ਟੱਬਰ ਨੂੰ ਬਿਲਕੁਲ ਜਿਹੜਾ ਆਪਣੇ ਘਰ ਆ ਕੇ ਗਿਆ ਮੰਮੀ ਥੋਡੀਆਂ ਬੀੜੀਆਂ ਬਣਾ ਕੇ ਘਰ ਠਾ ਦੂੰਗਾ ਉਹਨੂੰ ਐ ਕਹਦੇ ਹੋ ਇੱਕ ਵਾਰ ਚੰਗੀ ਤਰ੍ਹਾਂ ਬੀ ਭਾਈ ਤੂੰ ਕਿਦਣ ਮਾਫੀ ਮੰਗਣੀ ਆਂ ਦੱਸ ਦੇ ਅਸੀਂ ਤਾਂ ਲੱਖ ਵਾਰ ਮੰਗ ਰਹੇ ਆਂ ਮਹਾਰਾਜ ਅੱਗੇ ਹਨਾ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ ਚੁੱਪ ਕਰਦੇ ਹੁੰਦਾ ਕਿਸੇ ਦਾ ਕੋਈ ਨਹੀਂ ਕੋਈ ਕੋਈ ਕੱਟ ਕਰਦਾ ਹੈ ਬਨਾਨਾ ਕਰਨਾ ਪਾਉਂਦੀ ਹੈ ਹਾਂ ਪਰ ਇੱਕ ਗੱਲ ਆ ਮੰਮੀ ਮੈਂ ਥੋੜਾ ਟਾਈਮ ਅਜੇ ਇੰਡੀਆ ਨਹੀਂ ਆਉਂਗਾ ਤੈਨੂੰ ਪਤਾ ਮੇਰੀ ਸੇਫਟੀ ਦੀ ਜਦੋਂ ਜ਼ਿੰਮੇਵਾਰੀ ਔਕਾਲ ਤੱਕ ਤੇ ਸਾਹ ਦੇ ਮੇਨ ਪ੍ਰਧਾਨ ਚੱਕਣਗੇ ਹਨਾ ਜਥੇਦਾਰ ਚੱਕਣਗੇ ਵੀ ਹਾਂਜੀ ਸਾਡੀ ਜ਼ਿੰਮੇਵਾਰੀਆਂ ਮੈਂ ਫੇਰ ਆਉਂਗਾ ਨਹੀਂ ਤੇਰਾ ਪੁੱਤ ਨੂੰ ਮਾਰ ਦੇਣਾ ਫੇਰ ਮੇਰੀਆਂ ਫੋਟੋਆਂ ਲਾ ਕੇ ਹੱਕ ਨਾਲ ਰੋਂਦੀ ਨਹੀਂ ਸਾਰੀ ਜ਼ਿੰਦਗੀ ਹਨਾ ਨਹੀਂ ਨਹੀਂ ਪੁੱਤ ਨਹੀਂ ਆਪਾਂ ਨੂੰ ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ ਹਨਾ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆਹ ਕੁਝ ਹੋਇਆ ਵੀ ਦੱਸ ਥੋਨੂੰ ਲੋਕੀ ਐ ਚੱਕੀ ਫਰੀ ਜਾ ਰਹੇ ਆ ਹੁਣ ਪੰਜਾਬ ਕਿੱਥੇ ਆ ਹੁਣ ਪੰਜਾਬ ਕਿੱਥੇ ਆ ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ ਸਾਰੇ ਪੰਜਾਬ ਲਈ ਖੜਿਆ ਹਮੇਸ਼ਾ ਹੁਣ ਪੰਜਾਬ ਕਿੱਥੇ ਆ ਮੇਰੀ ਸਪੋਰਟ ਕਿਉਂ ਨਹੀਂ ਆ ਰਿਹਾ ਬਈ ਕੋਈ ਨਾ ਮਾਰਨ ਦਾ ਬਣਾ ਤੇਰੇ ਨਾਲ ਸਹਹਦਿਆ ਦੇ ਸਹਹਦਿਆ ਦੇ ਵੰ ਮੈਂ ਬਸ ਫਿਰ ਮਮੀ ਤੈਨੂੰ ਪਤਾ ਤਾਂ ਹੈਗਾ ਜਦੋਂ ਮੰਗਿਆ ਤੂੰ ਸਹਬਜ਼ਾਦਿਆਂ ਤੋਂ ਫਾਮ ਸਿਰ ਤੇ ਸਹਬਜ਼ਾਦਿਆਂ ਦਾ ਹੱਥ ਆ ਮੈਂ ਨਹੀਂ ਡਰਦਾ ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ ਅਕਾਲ ਤਖਤ ਸਾਹਿਬ ਅੱਗੇ ਝੁਕੂ ਫਤਿਹਗੜ ਸਾਹਿਬ ਅੱਗੇ ਝੁਕੂ ਉਦੋਂ ਬਿਨਾ ਸਿਰ ਨਹੀਂ ਝੁਕਾਉਂਗਾ ਚਾਹੇ ਗਰਦਨ ਲੈ ਜੇ ਮੇਰੀ ਬਸ ਆਹ ਮੇਰੀ ਕਾਲ ਤੈਨੂੰ ਲਾਸਟ ਟਾਈਮ ਫੇਕ ਕਰੂੰ ਤੈਨੂੰ ਕਿਹਦੇ ਦਿਨ ਠੀਕ ਆ ਕੋਈ ਨਾ ਮੈਂ ਤੇ ਮੈਸੇਜ ਕਰਾਂਗਾ ਹਾਂ ਜੀ ਆਹ ਫੋਨ ਕਰਦੇ ਠੀਕ ਠੀਕ ਹੋ ਗਿਆ ਕਰ ਲੈਣਾ ਕੋਈ ਨਹੀਂ ਜੀ ਕਰ ਲੈਣਾ ਤੁਸੀਂ ਮੇਰੀ ਗੱਲ ਸੁਣੋ ਪਹਿਲਾਂ ਬੀਬੀ ਨੂੰ ਫੋਨ ਕਰਕੇ ਕਹਿ ਦੋ ਵੀ ਠੀਕ ਠਾਕ ਆ ਸਾਰਾ ਕੁਝ ਮਹਾਰਾਜਾਂ ਦੇ ਸੰਗ ਨੇ ਕੋਈ ਨਹੀਂ ਬੀ ਠੀਕ ਠਾਕ ਬੀਬੀ ਨੂੰ ਮੜਾ ਤੁਸੀਂ ਫੋਨ ਕਰਦੇ ਹੋ ਹੁਣ ਠੀਕ ਆ ਮੈਂ ਸਿਮ ਕੱਢਣ ਲੱਗਿਆ ਤੋੜਨੇ ਲੱਗਿਆ ਕਿਉਂਕਿ ਮੈਂ ਜ਼ਿਆਦਾ ਗੱਲ ਨਹੀਂ ਕਰ ਸਕਦਾ